ਕਾਲ ਦਾ ਕੰਮ ਕਰਨ ਦਿੱਤਿਆ ਉਹ ਜੇਕਰ ਨਾ ਪਹਿਲਾਂ ਵਿਕਤੀ ਪ੍ਰਸ ਦੇ ਸਵਾਰਕਸ਼ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਉਹਨਾਂ ਚਿਰ ਆਪਾਂ ਇਸੇ ਰੋ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਆ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰਹਾਜ ਸਿੰਘ ਸਾਹਿਬ ਮਹਾਰਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਕੋਈ ਪੱਕੀ ਤਰ੍ਹਾਂ ਪਾਤਸ਼ਾਹ ਨੇ میری بیگم اعلی سਤਿਗੁਰو ہرگز سکھ جی مہاراج نے صرف تمیر پریا حترا کے رہی ہے کہ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸੁਪਰਾਨਾ ਕਰਕੇ ਆਏ ਆ ਕਿ ਸਤਿਗੁਰੂ ਨੂੰ ਆਪਣੀ ਪਤਨੀ ਸੁਪਰਾਨਾ ਕਰਦੇ। ਅਸਲ ਵਿੱਚ ਇਹਦਾ ਕਰਕੇ ਉਹਨਾਂ ਪਾਵ ਉਹ ਜੇ ਕਿ ਕਿਹ ਕਰਦੇ ਨੇ ਸਤਿਗੁਰੂ ਜੀ ਦਾਰਾ ਨੂੰ ਵੀ ਨਹੀਂ ਕੱਲ ਦਾ ਕੰਨਾ ਕਰਨੀ ਹੋਇਆ ਉਹ ਜੇ ਕੰਨਾ ਪਹਿਲਾਂ ਲਿਖਣਾ ਪ੍ਰੈਸ ਦੇ ਸਵਾਲ ਪੁੱਛ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ ਉੰਨਾ ਜੀ ਆਪਾਂ ਇਸੇ ਰੋਪ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਆ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਸਾਹਿਬ ਮਾਰਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸਾ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਕੋਈ ਪੱਕੀ ਤਰ੍ਹਾਂ ਪਾਤਸ਼ਾਹ ਨੇ ਮੀਰ ਬੀਰ ਦੇ ਮਾਲ ਸਤਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿੱਧੇ ਮੇਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਦੇ ਸਾਥ ਗੁਰੂ ਨੂੰ ਨਾਮ ਬੰਦੀ ਕਰਨਾ ਪਸੰਦ। ਸਸਤ ਸਿੰਘ ਦਾ ਕਾਰਜ ਨਾ ਪਾਵਣ। ਉਹ ਜੀ ਵੀ ਇੱਕੋ ਜਿਹਾ ਤੱਤ ਦਾ ਜਿਹਦਾਰ ਬਹੁਤ ਹੀ ਨੇ। ਕਲ ਦਾ ਕੰਮ ਕਰਨੀ ਤਿਆਰ। ਉਹ ਜੇ ਕਰਨਾ ਪਹਿਲਾ ਵਿਕਤੀ ਪ੍ਰਸ ਦੇ ਸਵਾਰ ਫਿਸ਼। ਕਿ ਜਿੰਨਾ ਚਿਰ ਗੁਰਦਾ ਹੁਕਮ ਵਰਤਦਾ ਉਹਨਾਂ ਚ ਹੀ ਆਪਾਂ ਸੇਵਾ ਕਰ ਸਕਦੇ। ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਆ ਕੋਸ਼ ਆਪਾਂ ਤੇ ਸੁਪਰਾਨਾ ਕਰਕੇ ਆਇਆ ਗੁਰਹਾਜ ਸਿੰਘ ਸਾਹਿਬ ਮਾਰਾ ਸੱਚੇ ਪਾਤਸ਼ਾਹ ਦਾ। ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸਾ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਕੋਈ ਪੱਕੀ ਤਰ੍ਹਾਂ ਪਾਤਸ਼ਾਹ ਨੇ ਮੀਰੀ ਮੇਰੀ ਦੇ ਮਾਲ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿੱਧੇ ਮੇਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਕੋਈਆਂ ਪੁੱਤਾਂ ਦੀ ਪ੍ਰਮਾਨਤ। ਸਸਤ ਸਿੰਘ ਜੀ ਦਾ ਕਾਰਜ ਉਹਨਾਂ ਪਾਵਨ ਉਸ ਪੁੱਤ ਜੀ ਵੀ ਇੱਕ ਪੁੱਤ ਜੀ ਨੇ ਸਤਿਕਾਰਯੋਗ ਜੀ ਨੇ